ਸਿਵਲ ਹਸਪਤਾਲ ਜਿਹੜਾ ਹੈ ਅਕਸਰ ਹੀ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਹੁਣ ਸੋਮਵਾਰ ਦੀ ਰਾਤ ਕਰੀਬ 10 ਵਜੇ ਹਸਪਤਾਲ ਦੇ ਐਮਰਜੈਂਸੀ ਰੂਮ ਦੇ ਵਿੱਚ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਜ਼ਿਲ੍ਹਾ ਪੁਲਿਸ ਦੇ ਵੱਲੋਂ ਐਮਰਜੈਂਸੀ ਵਾਰਡ ਦੇ ਵਿੱਚ ਮਰੀਜ਼ਾਂ ਦੀ ਸੁਰੱਖਿਆ ਦੇ ਲਈ ਸਿਰਫ ਇੱਕ ਹੀ ਪੁਲਿਸ ਮੁਲਾਜ਼ਮ ਜਿਹੜਾ ਹੈ ਤਾਇਨਾਤ ਕੀਤਾ ਗਿਆ ਹੈ। ਕਾਫੀ ਮੁਸ਼ੱਕਤ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਕਿਸੇ ਤਰ੍ਹਾਂ ਐਮਰਜੈਂਸੀ ਵਾਰਡ ਦੇ ਬਾਹਰ ਹੰਗਾਮਾ ਕਰ ਰਹੇ ਲੋਕਾਂ ਨੂੰ ਜਿਹੜਾ ਹੈ ਖਦੇੜਿਆ। ਉਸ ਤੋਂ ਬਾਅਦ ਜਾਣਕਾਰੀ ਦੇ ਅਨੁਸਾਰ ਪਿੰਡ ਅਮਰਪੁਰਾ ਸੈਂਸੀ ਦੇ ਵਿੱਚ ਆਪਣੀ ਲੜਕੀ ਦੇ ਰਿਸ਼ਤੇ ਨੂੰ ਲੈ ਕੇ ਦੋਵੇਂ ਧਿਰ ਜਿਹੜੇ ਨੇ ਆਪਸ ਦੇ ਵਿੱਚ ਭਿੜੇ ਸਨ, ਜਿਸ ਦੇ ਵਿੱਚ ਕਿ ਇੱਕ ਧਿਰ ਨੇ ਦੂਜੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਸੀ। ਹੁਣ ਬੇਟੀ ਦੇ ਪੱਖ ਤੋਂ ਜਿਹੜਾ ਹੈ ਓਮ ਪ੍ਰਕਾਸ਼ ਨੇ ਦੱਸਿਆ ਹੈ ਕਿ ਉਸ ਦੀ ਬੇਟੀ ਸਪਨਾ ਨੂੰ 22 ਸਾਲਾ ਪਵਨ ਦੇ ਪਰਿਵਾਰ ਵਾਲਿਆਂ ਨੇ 3 ਸਾਲ ਪਹਿਲਾਂ ਉਸ ਦਾ ਵਿਆਹ ਕਰਨ ਦੇ ਲਈ ਕਿਹਾ ਸੀ। ਪਵਨ ਦੀ ਦੋ ਗਲੀਆਂ ਦੂਰ ਉਸੇ ਇਲਾਕੇ ਦੇ ਵਿੱਚ ਹੀ ਰਹਿੰਦਾ ਹੈ ਤੇ ਓਮ ਪ੍ਰਕਾਸ਼ ਦਾ ਕਹਿਣਾ ਹੈ ਕਿ ਕਰੀਬ 1 ਸਾਲ ਪਹਿਲਾਂ ਪਵਨ ਅਤੇ ਉਸ ਦੇ ਪਰਿਵਾਰ ਨੇ ਰਿਸ਼ਤਾ ਕਰਨ ਤੋਂ ਇਨਕਾਰ ਕਰ ਦਿੱਤਾ ਸੀ ਤੇ ਇਸੇ ਗੱਲ ਨੂੰ ਲੈ ਕੇ ਜਿਹੜੇ ਦੋਵੇਂ ਪਰਿਵਾਰ ਨੇ ਉਹਨਾਂ ਦੇ ਵਿੱਚ ਦੁਸ਼ਮਣੀ ਚੱਲ ਰਹੀ ਸੀ ਤੇ ਝੜਪ ਜਿਹੜੀ ਹੈ ਹਸਪਤਾਲ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤੇ ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ ਬੇਟੀ ਦੇ ਰਿਸ਼ਤੇ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਖੂਨੀ ਝੜਪ ਹੋਈ ਹੈ ਤੇ ਦੋਹਾਂ ਧਿਰਾਂ ਦੇ ਵਿੱਚ ਪਹਿਲਾਂ ਵੀ ਜਿਹੜੀ ਹੈ ਝੜਪ ਹੋਈ ਹੈ। ਤੇ ਇਸੇ ਖਬਰ ਤੇ ਹੁਣ ਇੱਕ ਵਾਰ ਫਿਰ ਤੋਂ ਕਮਲ ਨੂੰ ਆਪਣੇ ਨਾਲ ਜੋੜਾਂਗੇ। ਕਮਲ, ਇੱਕ ਵਾਰ ਫਿਰ ਤੋਂ ਸਿਵਲ ਹਸਪਤਾਲ ਸੁਰਖੀਆਂ ਦੇ ਵਿੱਚ, ਲੁਧਿਆਣਾ ਦਾ ਅਕਸਰ ਇਹ ਜਿਹੜਾ ਹੈ ਸੁਰਖੀਆਂ ਦੇ ਵਿੱਚ ਬਣਿਆ ਰਹਿੰਦਾ, ਪਰ ਇਸ ਵਾਰ ਥੋੜਾ ਮਾਮਲਾ ਹਟਕੇ ਹੈ। ਹਸਪਤਾਲ ਦੇ ਅੰਦਰ ਦੋ ਧਿਰ ਆਪਸ 'ਚ ਭਿੜੇ ਨੇ, ਕੀ ਪੂਰਾ ਮਾਮਲਾ ਹੈ?
ਅੰਜਲੀ, ਦੱਸ ਦਵਾਂ ਕਿ ਇਹ ਦੋ ਪਰਿਵਾਰ ਆਪਸ ਦੇ ਵਿੱਚ ਭਿੜੇ ਨੇ, ਜਿਹਦੇ ਵਿੱਚ ਮੁਹੱਲੇ ਦੇ ਵਿੱਚ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲੀ ਆ ਰਹੀ ਸੀ। ਰੰਜਿਸ਼ ਦਾ ਕਾਰਨ ਸੀਗਾ ਕਿ ਲੜਕੀ ਪਰਿਵਾਰ ਜੋ ਹੈ ਉਹਨਾਂ ਨੇ ਆਪਣੀ ਲੜਕੀ ਦਾ ਰਿਸ਼ਤਾ ਉਸ ਦੇ ਦੋ ਗਲੀਆਂ ਦੂਰ ਰਹਿੰਦੇ ਇੱਕ ਪਰਿਵਾਰ ਦੇ ਨਾਲ ਤੈਅ ਕੀਤਾ ਸੀ, ਜੋ 3 ਸਾਲ ਲਗਾਤਾਰ ਜਿਹੜਾ ਉਹ ਰਿਸ਼ਤਾ ਬਣਿਆ ਰਿਹਾ, ਲੇਕਿਨ ਪਿਛਲੇ ਸਾਲ ਉਹ ਰਿਸ਼ਤਾ ਜਿਹੜਾ ਤੋੜ ਦਿੱਤਾ ਗਿਆ, ਜਿਸ ਕਾਰਨ ਆਪਸ ਦੇ ਵਿੱਚ ਰੰਜਿਸ਼ ਰਹਿਣ ਕਾਰਨ ਇਹ ਆਪਸ ਦੇ ਵਿੱਚ ਉਲਝਦੇ ਰਹਿੰਦੇ ਸੀਗੇ ਪਰਿਵਾਰ। ਲੇਕਿਨ ਕੱਲ ਰਾਤ ਦੋਹਾਂ ਧਿਰਾਂ ਦੇ ਵਿੱਚ ਜਿਹੜੀ ਹੈ ਲੜਾਈ ਝਗੜਾ ਹੁੰਦਾ, ਉਸ ਤੋਂ ਬਾਅਦ ਪਰਚਾ ਕਟਾਉਣ ਦੇ ਲਈ, ਮੈਡੀਕਲ ਮੁਆਇਨਾ ਕਰਾਉਣ ਦੇ ਲਈ ਸਿਵਲ ਹਸਪਤਾਲ ਪਹੁੰਚਦੀਆਂ ਨੇ ਦੋਨੋਂ ਧਿਰਾਂ, ਜਿੱਥੇ ਦੁਬਾਰਾ ਤੋਂ ਇਹ ਆਪਸ 'ਚ ਭਿੜ ਜਾਂਦੇ ਨੇ ਔਰ ਘੱਟੋ ਘੱਟ ਦੋਨੋਂ ਧਿਰਾਂ ਦੇ 6 ਲੋਕ ਜਿਹੜੇ ਨੇ ਅੰਜਲੀ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਦੇ ਸਿਰਾਂ ਤੇ ਮੋਢਿਆਂ ਤੇ ਸੱਟਾਂ ਲੱਗਦੀਆਂ ਨੇ। ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਦੇ ਵਿੱਚ ਇਹ ਮਾਮਲਾ ਡਿਵੀਜ਼ਨ ਨੰਬਰ 2 ਨੂੰ ਦਿੱਤਾ ਜਾਂਦਾ ਹੈ, ਜਿੱਥੇ ਪੁਲਿਸ ਆ ਕੇ ਮਾਮਲੇ ਨੂੰ ਸ਼ਾਂਤ ਕਰਵਾਉਂਦੀ ਹੈ। ਲੇਕਿਨ ਅੰਜਲੀ, ਇੱਥੇ ਦੇਖਣ ਵਾਲੀ ਗੱਲ ਇਹ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹਮੇਸ਼ਾ ਸੁਰਖੀਆਂ 'ਚ ਰਹਿੰਦਾ ਸਿਵਲ ਹਸਪਤਾਲ ਲੁਧਿਆਣਾ, ਇਹ ਡਿਸਟ੍ਰਿਕਟ ਦਾ ਸਭ ਤੋਂ ਬੜਾ civil hospital ਹੈ ਲੁਧਿਆਣਾ, ਜਿੱਥੇ ਆਸ-ਪਾਸ ਦੇ ਪਿੰਡਾਂ ਦੇ ਔਰ ਜਿਹੜੀਆਂ ਨਗਰ ਪੰਚਾਇਤਾਂ ਦੇ ਲੋਕ ਵੀ ਇੱਥੇ ਪਹੁੰਚਦੇ ਨੇ ਅੰਜਲੀ, ਇਲਾਜ ਕਰਵਾਉਣ ਦੇ ਲਈ ਜਾਂ ਫਿਰ ਮੈਡੀਕਲ ਸਹੂਲਤਾਂ ਦੇ ਲਈ। ਲੇਕਿਨ ਸਭ ਤੋਂ ਬੜੀ ਜਿਹੜੀ ਬਦਕਿਸਮਤੀ ਹੈ ਇਸ ਹਸਪਤਾਲ ਦੀ ਕਿ ਰਾਤ ਦੇ ਵੇਲੇ ਸਿਰਫ ਇੱਕ ਸੁਰੱਖਿਆ ਮੁਲਾਜ਼ਮ ਜਿਹੜਾ ਤੈਨਾਤ ਕੀਤਾ ਜਾਂਦਾ ਐਮਰਜੈਂਸੀ ਵਾਰਡ ਦੇ ਬਾਹਰ, ਜਿੱਥੇ ਨਿੱਤ ਜਿਹੜੇ ਨੇ ਕਲੇਸ਼ ਦੇ, ਮਾਰ ਕੁਟਾਈ ਦੇ, ਝਗੜਿਆਂ ਦੇ ਕੇਸ ਜਿਹੜੇ ਨੇ ਰੋਜ਼ ਆਉਂਦੇ ਨੇ ਔਰ ਇੱਥੇ ਗੈਂਗਸਟਰ ਤੱਕ ਦੇ ਜਿਹੜੇ ਮੁਲਾਜ਼ੇ ਕੀਤੇ ਜਾਂਦੇ ਨੇ ਅੰਜਲੀ। ਉਸ ਦੇ ਬਾਵਜੂਦ ਸਿਰਫ ਇੱਕ ਮੁਲਾਜ਼ਮ ਦੇ ਉੱਤੇ ਪੂਰੇ ਸਿਵਲ ਹਸਪਤਾਲ ਦੀ ਸੁਰੱਖਿਆ ਨੂੰ ਛੱਡ ਦੇਣਾ ਆਪਸ ਦੇ ਵਿੱਚ ਇੱਕ ਜਿਹੜਾ
ਬਿਲਕੁਲ ਕਮਲ, ਮੈਂ ਵੀ ਤੁਹਾਡੇ ਤੋਂ ਇਹੀ ਸਵਾਲ ਕਰਨ ਜਾ ਰਹੀ ਸੀ। ਉਹ ਵੀ ਚਲੋ ਠੀਕ ਹੈ, ਇੱਕ ਮੁਲਾਜ਼ਮ ਇਸ ਸਵਾਲ ਦੇ ਘੇਰੇ ਦੇ ਵਿੱਚ ਹੈ ਹੀ, ਪਰ ਇਸ ਵਕਤ ਜਦੋਂ ਪੂਰੇ ਦੇਸ਼ ਦੇ ਵਿੱਚ ਕਲਕੱਤਾ ਵਾਲਾ ਮਾਮਲਾ ਜਿਹੜਾ ਹੈ ਗਰਮਾਇਆ ਹੋਇਆ ਹੈ, ਦੇਸ਼ ਦੇ ਵਿੱਚ ਗੁੱਸਦਾ, ਉਸ ਦੇ ਬਾਵਜੂਦ ਵੀ ਹਸਪਤਾਲ ਦੇ ਵਿੱਚ ਸਿਰਫ ਇੱਕ ਪੁਲਿਸ ਕਰਮਚਾਰੀ ਨਜ਼ਰ ਆਇਆ।
police ਨਫਰੀ ਦਾ ਬਹਾਨਾ ਦਿੰਦੀ ਰਹੇ ਕਿ ਉਹਨਾਂ ਕੋਲ ਨਫਰੀ ਘੱਟ ਹੈ। ਜਦੋਂ ਅਸੀਂ ਵੀ ਇਹ ਸਵਾਲ ਜਿਹੜਾ ਡਿਵੀਜ਼ਨ ਨੰਬਰ 2 ਦੇ ਐਸਐਚਓ ਨੂੰ ਪੁੱਛਿਆ ਕਿ ਤੁਸੀਂ police ਮੁਲਾਜ਼ਮ ਕਿਉਂ ਤਾਇਨਾਤ ਨਹੀਂ ਕੀਤੇ, ਤਾਂ ਉਹਨਾਂ ਨੇ ਨਫਰੀ ਦਾ ਬਹਾਨਾ ਬਣਾਉਂਦੇ ਹੋਏ ਕਿਹਾ ਕਿ ਮੈਂ ਜ਼ਰੂਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਲਿਖਿਆ ਕਿ ਮੈਨੂੰ ਹੋਰ ਨਫਰੀ ਜਿਹੜੀ ਹੈ ਮੁਹੱਈਆ ਕਰਾਈ ਜਾਵੇ, ਲੇਕਿਨ ਨਫਰੀ ਦੇ ਘੱਟ ਹੋਣ ਦੇ ਨਾਲ ਸੁਰੱਖਿਆ ਦੇ ਨਾਲ ਸਮਝੌਤਾ ਨਹੀਂ ਕੀਤਾ ਜਾ ਸਕਦਾ। ਅੰਜਲੀ, ਜਿਸ ਤਰ੍ਹਾਂ ਤੁਸੀਂ ਕਲਕੱਤਾ ਕੇਸ ਦਾ ਜਿਹੜਾ ਦੱਸਿਆ ਹੈਗਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਸਿਵਲ ਹਸਪਤਾਲ ਦੇ ਵਿੱਚ ਹੀ ਜਿਹੜੇ ਦਰਵਾਜ਼ੇ ਤੋੜ ਦਿੱਤੇ ਗਏ ਸੀਗੇ, ਸ਼ੀਸ਼ੇ ਤੋੜ ਦਿੱਤੇ ਗਏ ਸੀ, ਡਾਕਟਰਾਂ ਨੂੰ ਬਾਹਰ ਘਸੀਟ ਕੇ ਕੁੱਟਿਆ ਗਿਆ ਸੀ। ਇਹ ਤਾਂ ਪਿਛਲੇ 2 ਮਹੀਨਿਆਂ ਦਾ ਹੀ ਮਾਮਲਾ ਹੈ ਅੰਜਲੀ। ਤਾਂ ludhiana ਦੇ ਵਿੱਚ ਇਦਾਂ ਦੀਆਂ ਵਾਰਦਾਤਾਂ ਆਮ ਹੁੰਦੀਆਂ ਰਹਿੰਦੀਆਂ ਨੇ। police ਨਫਰੀ ਦਾ ਬਹਾਨਾ ਦੇ ਕੇ ਜਿਹੜੀ ਹੈ ਸੁਰੱਖਿਆ ਨੂੰ ਜਿਹੜਾ ਅਣਗੌਲਾ ਨਹੀਂ ਕੀਤਾ ਜਾ ਸਕਦਾ। ਇਹ ਸਭ ਤੋਂ ਬੜਾ ਸਵਾਲ ਹੈ। ਜ਼ਰੂਰ ਕਿਤੇ ਨਾ ਕਿਤੇ ਅੱਜ ਵੀ ਜਿਹੜਾ ਹੈਗਾ ਇਸ ਦੇ ਉੱਤੇ ਨਜ਼ਰ ਰੱਖੀ ਜਾਏਗੀ ਕਿ ਸਿਵਲ ਹਸਪਤਾਲ ਦੇ ਬਾਅਦ ਨਫਰੀ ਵਧਾਈ ਜਾਂਦੀ ਹੈ ਜਾਂ ਹਾਲਾਤ ਉਹੀ ਰਹਿੰਦੇ ਨੇ।
ਬਿਲਕੁਲ ਠੀਕ ਹੈ ਕਮਲ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਦੇ ਲਈ। ਇਹ ਕਿਤੇ ਨਾ ਕਿਤੇ ਸਵਾਲ ਹੈ ਤੇ ਹੁਣ ਜਵਾਬ ਕਦੋਂ ਮਿਲੇਗਾ ਇਹ ਦੇਖਣਾ ਹੋਵੇਗਾ, ਕਿਉਂਕਿ ਲਗਾਤਾਰ ਜਿਹੜਾ ਹੈ ਇਸ ਤਰੀਕੇ ਦੇ ਘਟਨਾ ਸਾਹਮਣੇ ਆਉਂਦੇ ਰਹਿੰਦੇ ਨੇ। ਸਿਰਫ ਇੱਕ police ਕਰਮਚਾਰੀ ਜਿਹੜਾ ਹੈ ਸੁਰੱਖਿਆ ਦੇ ਲਈ ਪੂਰੇ hospital ਦੇ ਵਿੱਚ ਤੈਨਾਤ ਹੈ।
ਨਹੀਂ ਲੈਣੀ, ਕਹਿੰਦੇ ਜ਼ਬਰਦਸਤੀ ਲਓ। ਆਪਾਂ ਕਿਉਂ ਲਈਏ? ਅੱਜ 3 ਸਾਲ ਹੋ ਗਏ ਲੜਾਈਆਂ, ਇੱਟਾਂ ਰੋਜ਼ ਰੋੜਾ ਮਾਰਦੇ। ਕੱਲ ਮੇਰੇ ਸਿਰ ਦਾ ਭਰਾ ਮਾਰਿਆ, ਅੱਜ ਮੇਰੀ ਮਾਂ ਦਾ ਮਾਰਿਆ, ਮੇਰੀ ਭੈਣ ਨੂੰ ਕੁੱਟਿਆ।
ਦੋਨਾਂ ਧਿਰਾਂ ਇੱਥੇ ਪਹੁੰਚੀਆਂ ਸੀਗੀਆਂ, ਲੜਾਈ ਝਗੜਾ ਇਹਨਾਂ ਦਾ ਉੱਥੇ ਹੋਇਆ ਹੈਗਾ।
ਜੀ
ਉਸ ਤੋਂ ਬਾਅਦ ਇੱਥੇ ਫਿਰ ਇਹਨਾਂ ਦਾ ਲੜਾਈ ਝਗੜਾ ਹੋਰ ਵੱਧ ਗਿਆ।
ਜੀ। ਤੇ ਇਹ
ਭੀੜ ਤਾਂ ਬਹੁਤ ਸੀ, ਫਿਲਹਾਲ ਬੰਦਾ ਮੁਲਾਜ਼ਮ ਅੱਗੇ ਪਿੱਛੇ ਕੋਈ ਜ਼ਰੂਰੀ ਥੋੜ੍ਹਾ, ਆਪਾਂ ਨੂੰ ਪਤਾ ਸੀਗਾ ਵੀ ਅੱਜ ਕੰਮ ਇੱਕਦਮ ਉਹ ਹੋ ਜਾਣਾ।
ਸੀਨੀਅਰ ਅਧਿਕਾਰੀਆਂ ਦੇ ਧਿਆਨ 'ਚ ਲਿਆਇਆ ਜਾਊਗਾ ਮਾਮਲਾ ਵੀ ਫੋਰਸ ਵਧਾਈ ਜਾਵੇ, ਕਿਉਂਕਿ ਪਹਿਲਾਂ ਵੀ ਕਈ ਵਾਰ ਇੱਥੇ ਹਮਲੇ ਹੋ ਚੁੱਕੇ ਆ, ਇਹ ਦਿੱਤੀਆਂ ਹੋਈਆਂ ਨੇ।
ਹਾਂ, ਬਿਲਕੁਲ ਜੀ, ਧਿਆਨ ਦੇ ਵਿੱਚ ਸੀਨੀਅਰ ਅਫਸਰਾਂ ਦੇ ਲਿਆਂਦਾ ਆ। ਇਹਨਾਂ ਦੀਆਂ ਕੰਪਲੇਂਟਾਂ ਦਿੱਤੀਆਂ ਹੋਈਆਂ ਨੇ, ਜੋ ਮੈਡੀਕਲ ਦੇ ਵਿੱਚ ਆਊਗਾ ਅਸੀਂ ਕਾਰਵਾਈ ਕਰ ਦਾਂਗੇ।